ਸਫਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਫਰੀ ਸਾਹਿਬ, ਤੁਸੀਂ ਜਿਹੜੀ ਸਾਹਿਤਿਕ ਸਫ਼ਰ ਕਦੋਂ ਸ਼ੁਰੂ ਕੀਤਾ ਸੀ, ਉਸ ਬਾਰੇ ਜ਼ਰੂਰ ਦੱਸੋ ਤੇ ਗੱਲ ਸ਼ੁਰੂ ਕਰਦੇ ਤੇ ਸਰੋਤੇ ਵੀ ਤੁਹਾਡੇ ਬਾਰੇ ਦਾ ਜਾਣਨਾ ਚਾਹੁੰਦੇ ਆ। ਸਾਹਿਤਿਕ ਸਫ਼ਰ ਜ਼ਰੂਰ ਦੱਸੋ।
ਮੈਂ ਸਾਹਿਤਿਕ ਸਫ਼ਰ 13 ਸਾਲ ਦੀ ਉਮਰ ਤੋਂ ਸ਼ੁਰੂ ਕੀਤਾ ਸੀ। 13 ਸਾਲ ਵਿੱਚ ਸਭ ਤੋਂ ਪਹਿਲਾਂ ਮੈਂ ਰਾਮਲੀਲਾ ਦੇ ਵਿੱਚ ਕੰਮ ਕੀਤਾ। ਰਾਮਲੀਲਾ ਦੇ ਵਿੱਚ ਮੈਂ ਅਭਿਨੈ ਕਰਦਾ ਹੁੰਦਾ ਸੀ ਔਰ ਕਲਾਕਾਰੀ ਕਰਦਾ ਹੁੰਦਾ ਸੀ ਅਤੇ ਲੋਕ ਪਸੰਦ ਕਰਦੇ ਸੀ। ਸਭ ਤੋਂ ਪਹਿਲਾਂ ਇਨਾਮ ਮੈਨੂੰ ਛੋਟਾ ਜਿਹਾ ਹੁੰਦਾ ਸੀ, ਉੱਥੋਂ ਮਿਲਿਆ। ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਕਲਾਕਾਰੀ ਦੀ ਜਾਗ ਲੱਗ ਗਈ ਔਰ ਮੈਂ ਕਲਾਕਾਰੀ ਸ਼ੁਰੂ ਕਰ ਦਿੱਤੀ।
ਤੇ ਸਫਰੀ ਸਾਹਿਬ, ਤੁਸੀਂ ਕਿੱਥੇ ਕਿੱਥੇ ਆਪਣੀ ਜਿਹੜੀ ਇਹ ਕਲਾਕਾਰੀ ਦਾ ਪ੍ਰਦਰਸ਼ਨ ਕੀਤਾ ਸੀ?
ਮੈਂ ਕਲਾਕਾਰੀ ਦਾ ਪ੍ਰਦਰਸ਼ਨ ਜਲੰਧਰ ਦੂਰਦਰਸ਼ਨ ਦੇ ਪੰਜ ਪ੍ਰੋਗਰਾਮ ਵਿੱਚ ਵੀ ਕੀਤਾ, ਰੇਡੀਓ 'ਤੇ ਆਕਾਸ਼ਵਾਣੀ ਜਲੰਧਰ ਔਰ ਆਲ ਇੰਡੀਆ ਰੇਡੀਓ ਦਿਹਾਤੀ ਪ੍ਰੋਗਰਾਮ ਵਿੱਚ ਕਵਿਤਾ ਪਾਠ ਕਰਦਾ ਰਿਹਾ। ਔਰ ਨਾਲ ਹੀ ਜਿਹੜੇ ਮੇਰੇ ਲਿਖੇ ਗੀਤ, ਪਹਿਲਾਂ ਮੈਨੂੰ ਲਿਖਣ ਦੀ ਇੰਨੀ ਜਾਂਚ ਨਹੀਂ ਸੀ ਹੁੰਦੀ, ਹੌਲੀ ਹੌਲੀ ਫਿਰ ਮੇਰੇ ਉਸਤਾਦ ਬਣੇ, ਉਸਤਾਦ ਚਮਨ ਲਾਲ ਸ਼ੋਲ ਜੀ ਹੋਏ, ਉਸ ਤੋਂ ਬਾਅਦ ਹਿੰਦੀ 'ਚ ਉਸਤਾਦ ਆਨੰਦ ਬਖਸ਼ੀ ਜੀ ਹੋਏ। ਮੈਂ ਗੀਤ ਲਿਖਣੇ ਚਾਲੂ ਕੀਤੇ। ਜਦੋਂ ਗੀਤ ਮੇਰੇ ਠੀਕ ਲੱਗਣ ਲੱਗੇ ਅਤੇ ਲੋਕਾਂ ਨੇ ਰਿਕਾਰਡ ਕਰਨੇ ਸ਼ੁਰੂ ਕਰ ਦਿੱਤੇ, ਮੇਰੇ ਕਾਫੀ ਗੀਤ ਰਿਕਾਰਡ ਵੀ ਹੋਏ। ਕਵਿਤਾਵਾਂ ਮੈਂ ਦੂਰਦਰਸ਼ਨ ਦੇ ਪੰਜ ਪ੍ਰੋਗਰਾਮਾਂ 'ਚ ਬੋਲਦਾ ਰਿਹਾ। ਦੂਰਦਰਸ਼ਨ ਦੇ ਝਿਲਮਿਲ ਤਾਰੇ ਪ੍ਰੋਗਰਾਮ ਵਿੱਚ ਮੇਰੇ ਗੀਤ ਸਕੂਲਾਂ ਦੇ ਬੱਚੇ ਪੇਸ਼ ਕਰਦੇ ਹੁੰਦੇ ਸੀ। ਝਿਲਮਿਲ ਤਾਰੇ ਪ੍ਰੋਗਰਾਮ ਦਾ ਗੀਤ ਇਹ ਹੁੰਦੇ ਸੀ: ਇੱਕ ਬਾਗ ਦੇ ਫੁੱਲ ਅਸੀਂ ਹਾਂ, ਅੰਬਰਾਂ ਦੇ ਵਣਜਾਰੇ, ਅਸੀਂ ਝਿਲਮਿਲ ਤਾਰੇ, ਅਸੀਂ ਝਿਲਮਿਲ ਤਾਰੇ।
ਸਫਰੀ ਸਾਹਿਬ, ਕੀ ਲੋਕ ਤੁਹਾਡੇ ਜਿਹੜੀ ਕਲਾ ਸੀ ਉਹਨੂੰ ਪਸੰਦ ਵੀ ਕਰਦੇ ਸੀ ਕਿ ਨਹੀਂ ਕਰਦੇ ਸੀ?
ਦੇਖੋ, ਜਿਨ੍ਹਾਂ ਨੂੰ ਮੇਰੀ ਕਲਾ ਦੀ ਸਮਝ ਆਉਂਦੀ ਸੀ, ਉਹ ਪੂਰਾ ਐਪਰੀਸ਼ੀਏਟ ਕਰਦੇ ਰਹੇ ਆ, ਚਿੱਠੀਆਂ ਵੀ ਭੇਜਦੇ ਰਹੇ ਆ ਔਰ ਪਸੰਦ ਵੀ ਕਰਦੇ ਰਹੇ ਆ। ਮੇਰੀਆਂ ਕਿਤਾਬਾਂ 100 ਦੇ ਕਰੀਬ ਕਿਤਾਬਾਂ ਸੀ, 3 ਲੱਖ ਦੇ ਕਰੀਬ ਚਿੱਠੀ ਸੀ। ਕੁਛ ਮੁਸ਼ਕਲਾਂ ਵਿੱਚ ਕਈ ਵਾਰੀ ਚਿੱਠੀਆਂ ਮੈਨੂੰ ਵੇਚਣੀਆਂ ਪਈਆਂ, ਪਰ ਅਜੇ ਵੀ ਮੇਰੀ ਚਿੱਠੀਆਂ ਬਹੁਤ ਨੇ। ਔਰ ਕਿਤਾਬਾਂ ਜਿਹੜੀਆਂ ਮੈਂ ਉਹਨਾਂ ਤੋਂ, ਜੋ ਬੱਸਾਂ ਦੇ ਵਿੱਚ ਕਿਤਾਬਾਂ ਵਿਕਦੀਆਂ ਹੁੰਦੀਆਂ ਸੀ, ਅਤਰੋ ਚਤਰੋ, ਯੇ ਵੋ, ਰੌਣਕ ਮੇਲਾ, ਸੱਸ ਪਤੀ ਨੂੰਹ ਪਤੀ, ਮੈਂ ਲੋਕਾਂ ਲਈ ਸਾਹਿਤਕ ਇਹ ਵੀ ਸਫ਼ਰ ਕੀਤਾ ਹੋਇਆ ਸੀ ਕਾਫੀ ਸਾਲ ਪਹਿਲਾਂ। ਔਰ ਜਿਹੜੇ ਅੰਦਰ ਵੇਚਦੇ ਸੀ, ਉਹਨਾਂ ਲਈ ਇੱਕ ਧੰਦਾ ਵੀ ਬਣਿਆ ਹੋਇਆ ਸੀ, ਉਹਨਾਂ ਨੂੰ ਫਾਇਦਾ ਵੀ ਹੁੰਦਾ ਸੀ।
ਇਸੇ ਤਰ੍ਹਾਂ ਉਹਨਾਂ ਦਾ ਫਾਇਦਾ ਅਤੇ ਭਲਾ ਸੋਚਦੇ ਹੋਏ ਮੈਂ ਆਪਣਾ ਕੰਮ ਵੀ ਜਾਰੀ ਕੀਤਾ। ਇੱਕ ਵਾਰ ਮੈਂ ਕਿਤਾਬ ਬੰਦ ਕੀਤੀ ਸੀ, ਲੇਕਿਨ ਬੱਸਾਂ ਵਾਲੇ ਜਿਹੜੇ ਵੇਚਣ ਵਾਲੇ ਵਿਚਾਰੇ ਮੇਰੇ ਕੋਲ ਆਏ, ਉਹ ਕਹਿੰਦੇ ਤੁਸੀਂ ਕਿਤਾਬ ਸ਼ੁਰੂ ਕਰੋ। ਉਦੋਂ ਕਿਤਾਬ ਫਿਰ ਮੈਂ ਕੱਢੀ, ਰੌਣਕ ਮੇਲਾ ਅਤਰੋ ਚਤਰੋ, ਕਾਫੀ ਚੱਲੀ ਔਰ ਉਹਨਾਂ ਨੇ ਵੇਚ ਕੇ ਆਪਣਾ ਰੁਜ਼ਗਾਰ ਸ਼ੁਰੂ ਕੀਤਾ।
ਸਫਰੀ ਸਾਹਿਬ, ਜਿੱਥੇ ਤੁਸੀਂ ਇਹ ਕਿਤਾਬਾਂ ਦੀ ਗੱਲ ਕੀਤੀ ਹੈ, ਸਕੂਲਾਂ ਦੇ ਵਿੱਚ ਕਿਹੜੀ ਕਲਾਸ ਦੇ ਵਿੱਚ ਤੁਹਾਡੀ ਕਿਤਾਬ ਜਿਹੜੀ ਚੱਲਦੀ ਸੀ ਜ਼ਿਆਦਾ?
ਸਕੂਲ ਦੇ ਵਿੱਚ ਛੇਵੀਂ ਕਲਾਸ ਦੇ ਵਿੱਚ ਅੱਜ ਕੱਲ੍ਹ ਮੇਰੀ ਇੱਕ ਕਵਿਤਾ ਲੱਗੀ ਹੈ, ਪੰਜਾਬੀ ਦੀ ਕਵਿਤਾ। ਉਹਦੇ ਬੋਲ ਨੇ, ਅਸੀਂ ਪੰਜ ਦਰਿਆ ਦੇ ਵਾਸੀ ਹਾਂ, ਇੱਕ ਅਮਨ ਹਸਨ ਦਾ ਨਾਅਰਾ ਹੈ, ਅਸੀਂ ਲਾਲ ਹਾਂ ਭਾਰਤ ਮਾਤਾ ਦੇ, ਸਾਨੂੰ ਜਾਨ ਤੋਂ ਦੇਸ਼ ਪਿਆਰਾ ਹੈ। ਇਹ ਛੇਵੀਂ ਕਲਾਸ 'ਚ ਲੱਗੀ ਹੈ ਔਰ ਹਜ਼ਾਰਾਂ ਬੱਚੇ ਪੜ੍ਹ ਰਹੇ ਹਨ।
ਤੇ ਸਫਰੀ ਸਾਹਿਬ, ਹੋਰ ਕਿੱਥੇ ਕਿੱਥੇ ਤੁਹਾਡੀਆਂ ਜਿਹੜੀਆਂ ਲਿਖੀਆਂ ਹੋਈਆਂ ਕਿਤਾਬਾਂ ਚਰਚਾ ਹੁੰਦੀ ਹੈ, ਉਹਨਾਂ ਦੇ ਲੋਕਾਂ ਨੂੰ ਕੀ ਫਾਇਦਾ ਹੋਏ?
ਉਹਨਾਂ ਦਾ ਫਾਇਦਾ ਇਹੋ ਹੀ ਕਿ ਲੋਕ ਜਿਹੜੇ ਹੈ, ਦੁਕਾਨਦਾਰ ਲੋਕ ਜਿਹੜੇ ਆ, ਉਹਨਾਂ ਤੋਂ ਅੱਗੋਂ ਬਿਜ਼ਨਸ ਕਰਦੇ ਆ ਔਰ ਵੇਚਦੇ ਆ। ਲੇਕਿਨ ਮੈਂ ਜਿਹੜੀ ਕਿਤਾਬ ਆ, ਉਹ ਉਹਨਾਂ ਕੋਲ ਇੰਨੇ ਪੈਸੇ ਨਹੀਂ ਲੈਂਦਾ, ਉੱਦਾਂ ਹੀ ਦੇ ਦਿੰਦਾ ਵਾਂ, ਉਹ ਫਾਇਦਾ ਹੁੰਦਾ ਵੈ। ਔਰ ਕੁਛ ਕਿਤਾਬਾਂ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਆਈਆਂ ਨੇ ਮੇਰੀਆਂ, ਜਿਹੜੇ ਲੋਕ ਸਤਸੰਗ ਵਿੱਚ ਪੜ੍ਹਦੇ ਨੇ, ਉੱਦਾਂ ਵੀ ਪੜ੍ਹਦੇ ਨੇ ਔਰ ਮੈਨੂੰ ਫੋਨ ਕਰਦੇ ਨੇ, ਚਿੱਠੀਆਂ ਭੇਜਦੇ ਨੇ। ਇਸੇ ਤਰ੍ਹਾਂ ਹੀ ਮੈਂ ਆਪਣਾ ਸਾਹਿਤਕ ਚਲਾ ਰਿਹਾ।
ਸਫਰੀ ਸਾਹਿਬ, ਜਿੱਥੇ ਤੁਹਾਡੀਆਂ ਕਿਤਾਬਾਂ ਦੀ ਗੱਲ ਕੀਤੀ ਹੈ, ਗੱਲ ਕਰਾਂਗੇ ਆਪਾਂ ਸਟੇਜ ਦੀ ਵੀ, ਜਿੱਥੇ ਤੁਸੀਂ ਕਲਾਕਾਰੀ ਵੀ ਕੀਤੀ, ਉਸ ਬਾਰੇ ਵੀ ਦੱਸੋ।
ਸਟੇਜ ਦੇ ਬਾਰੇ ਇਹ ਹੈ ਕਿ ਕਾਫੀ ਆਪਣੇ ਦੇਸ਼ ਵਿੱਚ, ਮੈਂ ਦੇਸ਼ ਦੇ ਬਾਹਰ ਤਾਂ ਨਹੀਂ ਗਿਆ, ਵਿਦੇਸ਼ ਨਹੀਂ ਗਿਆ, ਦੇਸ਼ ਦੇ ਵਿੱਚ ਕਾਫੀ ਥਾਵਾਂ 'ਤੇ ਮੈਂ ਸਟੇਜਾਂ ਕੀਤੀਆਂ ਔਰ ਉਹਨਾਂ ਨਾਲ ਲੋਕਾਂ ਨੇ ਭਰਪੂਰ ਆਨੰਦ ਮਾਣਿਆ। ਕਵਿਤਾ ਪਾਠ ਕਰਦਾ ਰਿਹਾ, ਗੀਤ ਪੇਸ਼ ਕਰਦਾ ਰਿਹਾ ਅਤੇ ਲੋਕਾਂ ਨੇ ਭਰਪੂਰ ਆਨੰਦ ਮਾਣਿਆ ਅਤੇ ਐਪਰੀਸ਼ੀਏਟ ਕੀਤਾ, ਚਿੱਠੀਆਂ ਪਾਈਆਂ, ਫੋਨ ਕੀਤੇ, SMS ਕੀਤੇ ਔਰ ਮੈਨੂੰ ਵੀ ਬੜਾ ਚੰਗਾ ਲੱਗਾ ਕਿ ਜੋ ਪਰਮਾਤਮਾ, ਦੁਨੀਆ ਖੁਸ਼ ਅਤੇ ਰੱਬ ਖੁਸ਼।
ਸਫਰੀ ਸਾਹਿਬ, ਜ਼ਿਆਦਾਤਰ ਪੁਰਾਣੇ ਕਲਾਕਾਰਾਂ ਨੂੰ ਲੋਕ ਭੁੱਲ ਚੁੱਕੇ ਆ। ਤੁਸੀਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਕਿਹੜੇ ਕਿਹੜੇ ਕਲਾਕਾਰਾਂ ਨਾਲ ਤੁਸੀਂ ਕੰਮ ਕੀਤਾ?
ਮੈਂ ਕਾਫੀ ਕਲਾਕਾਰਾਂ ਨਾਲ ਕੰਮ ਕੀਤਾ ਜੀ ਔਰ ਫਿਲਮਾਂ ਦਾ ਨਾਮ ਹੁੰਦਾ ਸੀ, ਜੱਟੀ ਜੰਮੇ ਸੂਰਮੇ 'ਚ ਮੇਰੇ ਗੀਤ ਆਏ ਸੀ ਔਰ ਫੁੱਲ ਫੁਕਰੇ, ਯਾਰ ਮੇਰਾ ਰੱਬ ਵਰਗਾ, ਉਹਦੇ ਵਿੱਚ ਮੈਂ ਕੰਮ ਕੀਤਾ ਸੀ। ਹੋਰ ਵੀ ਫਿਲਮਾਂ ਗਾਣਿਆਂ 'ਚ ਕੰਮ ਕੀਤਾ ਸੀ, ਆਕਾਸ਼ ਦੇ ਗੀਤ ਵਿੱਚ, ਆਕਾਸ਼ ਦਾ ਪੰਜਾਬੀ ਸੌਂਗ, ਉਹਦੇ ਵਿੱਚ ਮੈਂ ਕਲਾਕਾਰੀ ਦਾ ਜ਼ੋਰ ਦਿਖਾਇਆ ਸੀ ਔਰ ਗੌਤਮ ਗਿਦਾਨ ਜੀ ਦੇ ਗਾਣੇ ਵਿੱਚ ਵੀ ਦਿਖਾਇਆ ਸੀ। ਗੁਰਦਾਸ ਮਾਨ ਜੀ ਦਾ ਇੱਕ ਗੀਤ ਆਇਆ ਸੀ ਸ਼ਰਾਬ ਦਾ, ਉਹਦੇ ਵਿੱਚ ਵੀ ਮੈਂ ਕੰਮ ਕੀਤਾ ਸੀ। ਜਿੰਨਾ ਜਿੰਨਾ ਮੈਨੂੰ ਕੰਮ ਮਿਲਦਾ ਰਿਹਾ, ਮੈਂ ਪੂਰੇ ਤਣਾਅ ਨਾਲ ਕਰਦਾ ਰਿਹਾ। ਕਲਾਕਾਰ ਵੱਡੇ ਛੋਟੇ ਸਭ ਮੇਰੇ ਨਾਲ ਬਹੁਤ ਪ੍ਰੇਮ।
ਤੇ ਕੀ ਸਫਰੀ ਸਾਹਿਬ, ਤੁਸੀਂ ਜਿਹੜੇ ਪੰਜਾਬੀ DD 1 ਤੇ ਨਾਟਕ ਆਉਂਦੇ ਸੀ, ਉਹਨਾਂ ਵਿੱਚ ਵੀ ਕੰਮ ਕੀਤਾ ਜੀ?
ਪੰਜਾਬੀ ਦੇ ਨਾਟਕ ਮੈਂ ਲਿਖੇ ਨੇ, ਪੰਜਾਬੀ ਦੇ ਨਾਟਕ ਮੈਂ ਲਿਖੇ ਨੇ ਜਿਹੜੇ ਹੁਣ ਕਿਤਾਬ ਵਾਈਜ਼ ਪ੍ਰਕਾਸ਼ਿਤ ਹੋ ਸਕਦੇ ਨੇ। ਨੌਵੀਂ, 10ਵੀਂ, 11ਵੀਂ, 12ਵੀਂ 'ਚ ਮੈਂ ਭੇਜੇ ਵੀ ਨੇ।
ਸਫਰੀ ਸਾਹਿਬ, ਤੁਹਾਡੀਆਂ ਜਿਹੜੀਆਂ ਧਾਰਮਿਕ ਤਿੰਨ ਕਿਤਾਬਾਂ ਆਈਆਂ ਹਿੰਦੀ ਦੇ ਵਿੱਚ, ਉਹਦੇ ਬਾਰੇ ਜ਼ਰੂਰ ਦੱਸੋ।
ਇਸ ਤੋਂ ਪਹਿਲਾਂ ਮੈਂ ਫਿਲਮਾਂ ਦੀ ਕਹਾਣੀਆਂ ਵੀ ਲਿਖੀਆਂ, ਡਾਇਲੌਗ ਲਿਖੇ, ਔਰ ਹੁਣ ਮੇਰੀਆਂ ਤਿੰਨ ਕਿਤਾਬਾਂ ਨਵੀਆਂ ਆਈਆਂ। ਉਹ ਤਿੰਨੇ ਧਾਰਮਿਕ ਕਿਤਾਬਾਂ ਹਿੰਦੀ 'ਚ ਆਈਆਂ ਨੇ, ਪਰ ਇਹ ਇੱਕ ਕਿਤਾਬ ਹੀ ਹੈ ਮੇਰੀ, ਝੌਂਪੜੀ ਮੇਂ ਹਨੂਮਤ ਆ ਰਹੇ ਹੈਂ, ਉਹ ਭਜਨਾਂ ਦੀ ਕਿਤਾਬ ਹੈ।
ਜੀ।
ਦੂਸਰੀ ਕਿਤਾਬ ਹੈ, ਇਹਦੇ ਵਿੱਚ ਇਹ ਕਿਤਾਬ ਸੀ, ਅੱਜ ਭੋਲੇਨਾਥ ਕੀ ਸ਼ਾਦੀ ਹੈ। ਤੀਸਰੀ ਕਿਤਾਬ ਸੀ ਕਾਨ੍ਹਾ ਕਾ ਦੀਵਾਨਾ, ਮੋਹਨ ਕੀ ਮਹਿਮਾ ਕੇ ਗੀਤ, ਭਜਨਾਂ ਦੀ ਕਿਤਾਬ ਸੀ।
ਜੀ।
ਜਨਮ ਅਸ਼ਟਮੀ ਤੇ ਆਈ ਸੀ।
ਹਾਂਜੀ ਸਫਰੀ ਸਾਹਿਬ, ਸਰੋਤੇ ਵੀ ਇਹ ਸੁਣਦੇ ਹੋਣਗੇ ਤੇ ਦੇਖਦੇ ਵੀ ਹੋਣਗੇ ਤੁਹਾਨੂੰ ਹਨਾ ਰੂਬਰੂ, ਤੇ ਉਹ ਕਹਿੰਦੇ ਹੋਣਗੇ ਕਿ ਸਫਰੀ ਸਾਹਿਬ ਨੇ ਤਾਂ ਬੜਾ ਕੁਝ ਦੱਸਤਾ ਫਿਲਮਾਂ ਬਾਰੇ ਵੀ, ਨਾਟਕਾਂ ਬਾਰੇ ਵੀ, ਕਿਤਾਬਾਂ ਬਾਰੇ ਵੀ, ਪਰ ਕੁਝ ਸੁਣਾਇਆ ਨਹੀਂ। ਤੇ ਦੋ ਕੁ ਬੋਲ ਤੁਸੀਂ ਜ਼ਰੂਰ ਸੁਣਾਵੋ ਕਿ ਜਿਹੜੇ ਸਰੋਤੇ ਵੀ ਸੁਣ ਸਕਣ।
ਪਹਿਲਾਂ ਮੈਂ ਤੁਹਾਨੂੰ ਧਾਰਮਿਕ ਸੁਣਾਉਣਾ, ਫਿਰ ਆਰਥਿਕ ਸੁਣਾਉਣਾ। ਜਨਮ ਦਿਨ ਅੱਜ ਗੁਰੂ ਗੋਬਿੰਦ ਸਿੰਘ ਦਾ, ਜਨਮ ਦਿਨ ਅੱਜ ਗੁਰੂ ਗੋਬਿੰਦ ਸਿੰਘ ਦਾ, ਹਸਤੀ ਜਿਹਦੇ ਤੋਂ ਹੋਰ ਮਹਾਨ ਕੋਈ ਨਾ। ਇਹ ਸਰਬੰਸ ਲੁਟਾ ਕੇ ਰਿਹਾ ਹੱਸਦਾ, ਸਾਨੀ ਇਸ ਜਿਹਾ ਵਿੱਚ ਜਹਾਨ ਕੋਈ ਨਾ। ਗੁਜਰੀ ਮਾਂ ਦੀ ਗੋਦ ਵਿੱਚ ਰੱਬ ਆਇਆ, ਮਾਤਾ ਰੱਬ ਨੂੰ ਰਹੀ ਖਿਡਾਉਂਦੀ ਸੀ। ਜਿਹਦੇ ਪਿਤਾ ਨੇ ਸੀਸ ਨੂੰ ਵਾਰ ਦਿੱਤਾ, ਦੁਨੀਆ ਉਸ ਨੂੰ ਸੀ ਝੁਕਾਉਂਦੀ ਸੀ। ਨੂਰ ਮੱਥੇ ਤੋਂ ਸੀ ਡੁੱਲ ਡੁੱਲ ਪੈਂਦਾ, ਵੇਖ ਵੇਖ ਕੇ ਚੰਨ ਸ਼ਰਮਾ ਰਿਹਾ ਸੀ। ਇਹ ਚੰਨ ਪੰਘੂੜੇ ਦੇ ਵਿੱਚ ਹੱਸਦਾ, ਜਦੋਂ ਉਹਦੇ ਨਾਲ ਅੱਖਾਂ ਮਿਲਾ ਰਿਹਾ ਸੀ। ਸ਼ਕਤੀ ਨਾਲ ਇਸ ਪਟਨੇ ਦੇ ਸ਼ਹਿਨਸ਼ਾਹ ਨੇ ਸ਼ਹਿਨਸ਼ਾਹਾਂ ਦੇ ਦੂਰ ਗੁਮਾਨ ਕੀਤੇ। ਕਲਗੀਧਰ ਇਸ ਤੀਰ ਕਮਾਨ ਵਾਲੇ ਕਈ ਤੀਰ ਝੁਕਾ ਕੇ ਕਮਾਨ ਕੀਤੇ। ਨੀਲੇ ਘੋੜੇ ਤੇ ਬੈਠਾ ਹੋਏ ਇੰਜ ਫੱਬੇ, ਫੱਬੇ ਚੰਨ ਜੋ ਨੀਲੇ ਅਸਮਾਨ ਉੱਤੇ। ਚਾਰੇ ਪਾਸੇ ਹਨੇਰ ਸੀ ਪੈ ਜਾਣਾ, ਜੇ ਨਾ ਚੜ੍ਹਦਾ ਏ ਚੰਨ ਜਹਾਨ ਉੱਤੇ, ਜੇ ਨਾ ਚੜ੍ਹਦਾ ਏ ਚੰਨ ਜਹਾਨ ਉੱਤੇ। ਔਰ ਦੇਵਕੀ ਮਾਂ ਦੀ ਗੋਦ ਦੇ ਭਾਗ ਜਾਗੇ, ਵਾਸੂਦੇਵ ਦਾ ਲਾਲ ਘਣਸ਼ਾਮ ਆਇਆ। ਜਗ ਦਾ ਹਰ ਇੱਕ ਬਸ਼ਰ ਹੈ ਨਾਲ ਖੁਸ਼ੀਆਂ, ਦਰਸ਼ਨ ਦਾਤੇ ਦਾ ਕਰਨ ਤਮਾਮ ਆਇਆ। ਪਾਪੀ ਸਾਰੇ ਜਹਾਨ ਦੇ ਤਾਰਨੇ ਲਈ, ਪਾਪੀ ਸਾਰੇ ਜਹਾਨ ਦੇ ਤਾਰਨੇ ਲਈ, ਬਖਸ਼ਣਹਾਰ ਵਿੱਚ ਮਥੁਰਾ ਸ਼ਾਮ ਆਇਆ। ਸਫਰੀ ਲੱਖ ਲੱਖ ਵਧਾਈ ਹੈ ਸਾਰਿਆਂ ਨੂੰ, ਕ੍ਰਿਸ਼ਨ ਰੂਪ ਵਿੱਚ ਜਗਤ ਦਾ ਰਾਮ ਆਇਆ, ਕ੍ਰਿਸ਼ਨ ਰੂਪ ਵਿੱਚ ਜਗਤ ਦਾ ਰਾਮ ਆਇਆ। ਵਾਰੀ ਜਾਵਾਂ ਮੈਂ ਨਾਨਕੀ ਦੇ ਵੀਰ ਉੱਤੇ, ਰੱਬੀ ਨੂਰ ਅਵਤਾਰ ਹੀ ਧਾਰ ਆਇਆ। ਘਰ ਕਾਲੂ ਪਟਵਾਰੀ ਦੇ ਚੰਨ ਚੜ੍ਹਿਆ, ਮਾਤਾ ਤ੍ਰਿਪਤਾ ਦੀ ਗੋਦ ਦਾਤਾਰ ਆਇਆ। ਕਲੀਆਂ ਮਹਿਕੀਆਂ ਖੁਸ਼ੀਆਂ ਤੇ ਫੁੱਲ ਹੱਸੇ, ਸੱਚਾ ਪਾਤਸ਼ਾਹ ਬਣ ਬਹਾਰ ਆਇਆ। ਸਫਰੀ ਲੱਖ ਲੱਖ ਵਧਾਈ ਹੈ ਸਾਰਿਆਂ ਨੂੰ, ਨਾਨਕ ਰੂਪ ਵਿੱਚ ਆਪ ਕਰਤਾਰ ਆਇਆ, ਨਾਨਕ ਰੂਪ ਵਿੱਚ ਆਪ ਕਰਤਾਰ ਆਇਆ। ਔਰ ਦੂਸਰੇ ਪਾਸੇ ਸਾਹਿਤਕ।
ਜੇ ਰੋਟੀ ਦੇ ਨਹੀਂ ਸਕਦਾ ਤਾਂ ਢਿੱਡ ਨੂੰ ਭੁੱਖ ਨਾ ਦੇਵੀਂ, ਜੇ ਦੇ ਕੇ ਖੋਹ ਲੈਣਾ ਈ, ਐਸਾ ਸੁੱਖ ਨਾ ਦੇਵੀਂ। ਜੋ ਕੁੱਲ ਨੂੰ ਕਲੰਕ ਲਾਵੇ, ਐਸੀ ਧੀ ਨਾ ਦੇਵੀਂ, ਐਸਾ ਪੁੱਤ ਨਾ ਦੇਵੀਂ। ਜੋ ਜੰਮਣ ਤੋਂ ਪਹਿਲਾਂ ਹੀ ਮਾਰ ਦੇਵੇ, ਐਸੀ ਮਾਂ ਨਾ ਦੇਵੀਂ, ਐਸੀ ਕੁੱਖ ਨਾ ਦੇਵੀਂ, ਐਸੀ ਮਾਂ ਨਾ ਦੇਵੀਂ, ਐਸੀ ਕੁੱਖ ਨਾ ਦੇਵੀਂ। ਦੋ ਸ਼ੇਰ ਪੇਸ਼ ਕਰ ਰਿਹਾ। ਹੋ ਕੇ ਦੂਰ ਜੇ ਇਸ ਤਰ੍ਹਾਂ ਰੋਲਣਾ ਸੀ, ਤਾਂ ਫਿਰ ਯਾਰੀਆਂ ਲਾਉਣ ਦੀ ਲੋੜ ਕੀ ਸੀ? ਧੋਖੇਬਾਜ਼ ਹੈ ਯਾਰ ਜੇ ਪਤਾ ਹੁੰਦਾ, ਉਹਨੂੰ ਦਿਲ ਫੜਾਉਣ ਦੀ ਲੋੜ ਕੀ ਸੀ? ਜੇਕਰ ਉਸ ਤੇ ਨਾ ਇਤਬਾਰ ਕਰਦੇ, ਤਾਂ ਫਿਰ ਅੱਜ ਪਛਤਾਉਣ ਦੀ ਲੋੜ ਕੀ ਸੀ? ਸਫਰੀ ਇਸ਼ਕ ਨੇ ਸ਼ਾਇਰ ਬਣਾ ਦਿੱਤਾ, ਨਹੀਂ ਤੇ ਸ਼ੇਰ ਬਣਾਉਣ ਦੀ ਲੋੜ ਕੀ ਸੀ? ਨਹੀਂ ਤੇ ਸ਼ੇਰ ਬਣਾਉਣ ਦੀ ਲੋੜ ਕੀ ਸੀ? ਸਭ ਦਾ ਇੱਕੋ ਨਿਸ਼ਾਨਾ ਹੈ, ਦੂਜੇ ਦਾ ਸਿਰ ਝੁਕਾਣਾ ਹੈ। ਬੰਦਾ ਡਸ ਰਿਹਾ ਬੰਦੇ ਨੂੰ, ਸਭ ਤਾਂ ਇੱਕ ਬਹਾਨਾ ਹੈ। ਮੈਂ ਪਿਆ ਹਾਂ ਰਾਹਾਂ ਵਿੱਚ ਇੱਕ ਕਰਮ ਕਮਾ ਦੇਣਾ, ਇਸ ਪੱਥਰ ਨੂੰ ਛੂਹ ਕੇ ਇਨਸਾਨ ਬਣਾ ਦੇਣਾ। ਜੋ ਚੰਨ ਦੇ ਵਿੱਚ ਹੀ ਚੰਨ ਹਰ ਪਲ ਹੀ ਰਹਿੰਦਾ ਏ, ਦਿਲ ਆਪਣੇ ਵਿੱਚ ਦੀਵੇ ਥੋੜ੍ਹੀ ਜਿਹੀ ਜਗਾ ਦੇਣਾ। ਸ਼ਾਮ ਮਥੁਰਾ ਵਾਲੇ ਵੀ ਬੜੇ ਵੱਡੇ ਪ੍ਰੇਮੀ ਸੀ, ਸ਼ਾਮ ਮਥੁਰਾ ਵਾਲੇ ਵੀ ਬੜੇ ਵੱਡੇ ਪ੍ਰੇਮੀ ਸੀ। ਰਾਧਾ ਨੂੰ ਪੁੱਛ ਵੇਖੋ, ਫਿਰ ਮੈਨੂੰ ਸਜ਼ਾ ਦੇਣਾ, ਫਿਰ ਮੈਨੂੰ ਸਜ਼ਾ ਦੇਣਾ, ਫਿਰ ਮੈਨੂੰ ਸਜ਼ਾ ਦੇਣਾ।
ਸਫਰੀ ਸਾਹਿਬ, ਤੁਸੀਂ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਰੋਤਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਮੇਰੇ ਪਿਆਰੇ ਪਿਆਰੇ ਸਰੋਤਿਓ, ਤੁਸੀਂ ਪਾਠਕੋ ਔਰ ਸਰੋਤਿਓ, ਤੁਸੀਂ ਉਹ ਮੈਟਰ ਨੂੰ ਸੁਣੋ ਜਾਂ ਪੜ੍ਹੋ ਜਿਹੜਾ ਸਾਹਿਤਕ ਮੈਟਰ ਹੋਵੇ, ਚੰਗਾ ਮੈਟਰ ਹੋਵੇ, ਲੋਕਾਂ ਨੂੰ ਸਿੱਖਿਆ ਦੇਵੇ, ਖੁਸ਼ੀਆਂ ਬਖਸ਼ੇ ਔਰ ਸੁਖੀਆਂ ਪਾਵੇ। ਮੈਂ ਇਹੋ ਹੀ ਸਿੱਖਿਆ ਦੇਣਾ ਚਾਹੁੰਦਾ ਵਾਂ, ਦੇਸ਼ ਦੀ ਤਰੱਕੀ ਹੋਵੇ, ਦੇਸ਼ ਦਾ ਭਲਾ ਹੋਵੇ, ਲੋਕਾਂ ਦਾ ਭਲਾ ਹੋਵੇ, ਦੁਨੀਆ ਦਾ ਭਲਾ ਹੋਵੇ, ਸਭ ਦਾ ਭਲਾ ਹੋਵੇ। ਦੁਨੀਆ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।